ਪੰਜਾਹ ਫੁੱਟ ਤੇ ਪਹਿਲਾਂ ਟੋਆ ਹੁੰਦਾ ਸੀ, ਨੱਬੇ ਫੁੱਟ ਤੇ ਮੈਂ ਪੈਪ, ਮੇਰੇ ਯਾਦ ਨੇ ਵੀ ਨੌ ਨੌ ਪੈਪ, ਅੱਠ ਅੱਠ ਪੈਪ ਪੈਂਦੇ ਹੁੰਦੇ ਸੀਗੇ ਸਮਰਸੀਬਲ ਮੋਟਰ ਦੇ ਵਿੱਚ।
ਹੂੰ
ਇਸ ਤੋਂ ਬਾਅਦ ਅੱਜ ਦੀ ਘੜੀ ਸਾਡੇ ਇੱਕ ਸੌ ਨੱਬੇ ਫੁੱਟ ਤੇ ਪਾਣੀ ਪਹੁੰਚ ਗਿਆ, ਸਾਡੇ ਉੱਨੀ ਪੈਪ ਪਾਏ ਨੇ ਤੇ ਉਹਦੇ ਵਿੱਚ ਵੀ ਮੋਟਰ ਹਜੇ ਹਿਚਕੀਆਂ ਲੈਂਦੀ ਆ ਵੀ ਦੋ ਦੋ ਪਾਈਪਾਂ ਹੋਰ ਪਾ ਦਿਓ।
ਹੂੰ ਹਾਂ, ਸਹਿਕਦੀ ਆ। ਹਾਂ।
ਕਾਰਪੋਰੇਟ ਆਪਦਾ ਪਾਣੀ ਤੁਹਾਨੂੰ ਬੋਤਲਾਂ 'ਚ ਪਾ ਪਾ ਵੇਚੂਗਾ, ਫਿਰ ਤੁਸੀਂ ਚੀਕਾਂ ਮਾਰੋ ਵੀ ਕਾਰਪੋਰੇਟ ਆ ਗਿਆ।
ਹੂੰ
ਹੁਣ ਵੀ ਲੋਕ ਕੀ ਕਰਦੇ ਨੇ, ਹੁਣ ਹੱਥ 'ਚ ਪਾਣੀ ਦੀ ਬੋਤਲ ਲੈ ਕੇ ਜਾਂਦੇ ਨੇ, ਆਪਦੇ ਘਰੋਂ ਨਹੀਂ ਬੋਤਲ ਲੈ ਕੇ ਤੁਰਦੇ। ਹੁਣ ਪੰਜਾਬ ਦੇ ਵਿੱਚ ਪਾਣੀ ਨਹੀਂ ਖਤਮ ਹੁੰਦਾ, ਪੰਜਾਬ ਪਾਣੀ ਤਾਂ ਇੱਦਾਂ ਹੀ ਰਹੂਗਾ, ਪਰ ਗੱਲ ਆ ਵੀ ਉਹ ਗੰਧਲਾ ਹੋ ਗਿਆ, ਤੁਹਾਡੇ ਪੀਣ ਯੋਗ ਨਹੀਂ ਰਹੂ, ਤੁਹਾਡੀਆਂ ਫਸਲਾਂ ਨੂੰ ਦੇਣ ਯੋਗ ਨਹੀਂ ਰਹੂ।
ਹੂੰ
ਪੰਜਾਹ ਫੁੱਟ ਤੇ ਪਹਿਲਾਂ ਟੋਆ ਹੁੰਦਾ ਸੀ, ਨੱਬੇ ਫੁੱਟ ਤੇ ਮੈਂ ਪੈਪ, ਮੇਰੇ ਯਾਦ ਨੇ ਵੀ ਨੌ ਨੌ ਪੈਪ, ਅੱਠ ਅੱਠ ਪੈਪ ਪੈਂਦੇ ਹੁੰਦੇ ਸੀਗੇ ਸਮਰਸੀਬਲ ਮੋਟਰ ਦੇ ਵਿੱਚ।
ਹੂੰ
ਇਸ ਤੋਂ ਬਾਅਦ ਅੱਜ ਦੀ ਘੜੀ ਸਾਡੇ ਇੱਕ ਸੌ ਨੱਬੇ ਫੁੱਟ ਤੇ ਪਾਣੀ ਪਹੁੰਚ ਗਿਆ, ਸਾਡੇ ਉੱਨੀ ਪੈਪ ਪਾਏ ਨੇ ਤੇ ਉਹਦੇ ਵਿੱਚ ਵੀ ਮੋਟਰ ਹਜੇ ਹਿਚਕੀਆਂ ਲੈਂਦੀ ਆ ਵੀ ਦੋ ਦੋ ਪਾਈਪਾਂ ਹੋਰ ਪਾ ਦਿਓ।
ਹੂੰ ਹਾਂ, ਸਹਿਕਦੀ ਆ। ਹਾਂ।
ਤੇ ਤੋਂ ਬਾਅਦ ਫਿਰ ਆਪਾਂ ਚਲ ਬਹੁਤ ਸਾਰੇ ਲੋਕ ਨੇ ਹੁਣ ਕਹਿ ਦਿੰਦੇ ਵੀ ਇਹ ਕੁਦਰਤ ਦਾ ਵਰਤਾਰਾ ਜੀ, ਕੁਦਰਤ ਪੰਜਾਬ ਪੰਜਾਬ ਮੰਨ ਕੇ ਚੱਲੋ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਕੋਈ ਨਹੀਂ ਮਰਦਾ, ਇੱਥੇ ਐਂ ਚੱਲਦਾ ਰਹੂਗਾ। ਵੀ ਕਿੰਨਾ ਕੁ ਚਿਰ ਚੱਲਦਾ ਰਹੂ, ਉਹ ਤਾਂ ਆਪਾਂ ਨਵੀਆਂ ਖੋਜਾਂ ਕਰੀ ਜਾਂਦੇ ਹਾਂ। ਜੇ ਪਹਿਲਾਂ ਪੰਜਾਹ ਫੁੱਟ ਵਾਲਾ ਟੋਆ ਅੱਜ ਹੁੰਦਾ ਤੇ ਦੂ ਨੀਚੇ ਜਾਣ ਦਾ ਆਪਣੇ ਕੋਲ ਰਸਤਾ ਨਾ ਹੁੰਦਾ, ਫਿਰ ਆਪਾਂ ਕਿੱਥੋਂ ਪਾਣੀ ਪੀਂਦੇ ਵੀ ਜੋ ਪਾਣੀ ਥੱਲੇ ਵਗ ਗਿਆ ਸੀ, ਆਪਸ਼ਨ ਹੀ ਹੈ ਨਹੀਂ ਸੀ ਕੋਈ।
ਹੂੰ ਹੂੰ ਆਪਸ਼ਨ ਹੀ ਹੈ ਨਹੀਂ ਸੀ। ਹੂੰ
ਇਹ ਤਾਂ ਟੈਕਨੋਲੋਜੀ ਅੱਗੇ ਆਈ ਜਾਂਦੀ ਆ, ਆਪਾਂ ਪਾਣੀ ਕੱਢੀ ਜਾਂਦੇ ਹਾਂ, ਪਰ ਕਿੰਨਾ ਚਿਰ ਕੱਢਾਂਗੇ? ਹੁਣ ਆਪਣੇ ਬਹੁਤ ਸਾਰੇ ਲੋਕਾਂ ਦਾ ਕਹਿਣਾ ਵੀ ਕਾਰਪੋਰੇਟ ਆ ਰਿਹਾ, ਕਾਰਪੋਰੇਟ ਨੇ ਆਉਣਾ ਹੀ ਆ, ਕਾਰਪੋਰੇਟ ਆਪਦਾ ਪਾਣੀ ਤੁਹਾਨੂੰ ਬੋਤਲਾਂ 'ਚ ਪਾ ਪਾ ਵੇਚੂਗਾ, ਫਿਰ ਤੁਸੀਂ ਚੀਕਾਂ ਮਾਰੋ ਵੀ ਕਾਰਪੋਰੇਟ ਆ ਗਿਆ।
ਹੂੰ ਹੂੰ
ਹੁਣ ਵੀ ਲੋਕ ਕੀ ਕਰਦੇ ਨੇ, ਹੁਣ ਹੱਥ 'ਚ ਪਾਣੀ ਦੀ ਬੋਤਲ ਲੈ ਕੇ ਜਾਂਦੇ ਨੇ, ਆਪਦੇ ਘਰੋਂ ਨਹੀਂ ਬੋਤਲ ਲੈ ਕੇ ਤੁਰਦੇ।
ਹੂੰ
ਫਿਰ ਉਹ ਗੱਲ ਆਪਣੀ, ਪਰ ਗੱਲ ਥੋੜ੍ਹੀ ਪਾਸੇ ਆ ਰਹੀ ਆ ਵੀ ਕਾਰਪੋਰੇਟ ਵੱਲ, ਪਰ ਕਾਰਪੋਰੇਟ ਤਾਂ ਆਊਗਾ ਜਦੋਂ ਤੁਸੀਂ ਉਹਨਾਂ ਨੂੰ ਜਗ੍ਹਾ ਦਿਓਗੇ ਆਉਣ ਦੀ,
ਕਿੰਨੇ ਕੁ ਬੰਦੇ ਨੇ ਜਿਹੜੇ ਘਰੋਂ ਤੌੜੇ ਚੋਂ ਬੋਤਲ ਭਰ ਕੇ ਫੇਰ ਗੱਡੀ 'ਚ ਵੜਦੇ ਆ?
ਫਿਰ ਗੱਡੀ 'ਚ ਵੜਦੇ
ਇੱਥੇ ਤਾਂ ਐਂ ਲੱਗਦਾ ਵੀ ਕੋਈ ਨਾ ਬੋਤਲ ਆ, ਰਾਹ 'ਚ ਫੜ ਲਾਂਗੇ।
ਆ, ਬੋਤਲ ਆ ਗਈ, ਹਾਂ ਵੀਹ ਰੁਪਏ ਲੱਗਣਗੇ, ਚਲੋ ਫੜ ਲਾਂਗੇ।
ਤੇ ਤੁਸੀਂ ਇਹ ਵੇਖ ਲਿਓ ਵੀ ਰੋਡ ਤੇ ਜਾਂਦੇ ਬੋਤਲਾਂ, ਚਾਹੇ ਬਿਸਲੇਰੀ ਦੀਆਂ ਨੇ, ਚਾਹੇ ਕਿਸੇ ਵੀ ਕੰਪਨੀ ਦੀਆਂ ਨੇ, ਬਾਹਰ 'ਚ ਬੋਤਲਾਂ ਰੱਖੀਆਂ ਹੁੰਦੀਆਂ ਨੇ ਵੀ ਮੁੱਲ ਵਿਕਦਾ।
ਹੂੰ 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 ਹੂੰ
ਕਿੰਨੇ ਕੁ ਬੰਦੇ ਨੇ ਇਹ ਗੱਲ ਕਹੀ ਵੀ ਬਾਈ ਯਾਰ ਪੰਜਾਬ 'ਚ ਫਿਰਦਾ, ਤੈਨੂੰ ਵੀ ਪਾਣੀ ਮੁੱਲ ਲੈਣਾ ਪਊਗਾ?
ਤੈਨੂੰ ਵੀ ਪਾਣੀ ਮਿਲੂਗਾ। ਹੂੰ
ਪੰਜਾਬ 'ਚ ਫਿਰਦਾ ਬੰਦਾ ਵੀ ਵੀਹ ਰੁਪਏ ਦੀ ਬੋਤਲ ਲਊਗਾ।
ਬਿਲਕੁਲ।
ਅਗਲਾ ਕਹਿੰਦਾ ਬਾਈ ਯਾਰ ਚੱਕ। ਜਿੱਥੇ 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 ਇੰਨਾ ਉਤਪਾਦਨ ਦੁੱਧ ਦਾ, ਜਿੱਥੇ ਇੰਨਾ ਪਾਣੀ ਆ, ਉੱਥੇ ਚੀਜ਼ ਮੁੱਲ ਵਿਕਣ ਲੱਗ ਗਈ, ਤਾਂ ਇਹਦਾ ਮਤਲਬ ਤੁਸੀਂ ਤੁਸੀਂ ਇਹ ਇਸ ਗੱਲ ਦੇ ਬਹੁਤ ਨੇੜੇ ਆ ਵੀ ਤੁਹਾਨੂੰ ਨਹਾਉਣ ਵਾਸਤੇ, ਤੁਹਾਨੂੰ ਵਰਤਣ ਵਾਸਤੇ ਪਾਣੀ ਲੀਟਰਾਂ 'ਚ ਮਿਲਿਆ ਕਰੂਗਾ।
ਹੂੰ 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 ਹੂੰ
ਵੀ ਇੰਨੇ ਫੇਰ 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 ਕੀ ਕਰਿਆ ਕਰੋਗੇ ਜਦੋਂ ਉਹਨਾਂ ਨੇ ਲਿਮਟ ਲਾਤੀ? ਜਿਵੇਂ ਹੁਣ ਹੁਣ ਤਾਂ ਆਪਣੇ ਜਿਹੜੀ ਜਿਹੜੇ ਫਾਰਮੂਲੇ ਰਾਹ ਬਿਜਲੀ ਤੇ ਲੱਗਦੇ ਨੇ ਕਿ ਇੰਨੇ ਇੰਨੇ ਯੂਨਿਟ ਤੁਹਾਨੂੰ ਮਿਲੂਗੀ ਬਿਜਲੀ, ਇੰਨੇ ਯੂਨਿਟ ਤੁਸੀਂ, ਜਿਵੇਂ ਹੁਣ ਆਇਆ ਸੀਗਾ ਵੀ ਰਾਤ ਨੂੰ ਰਾਤ ਦੇ ਬਾਰਾਂ ਵਜੇ ਤੋਂ ਲੈ ਕੇ ਤੜਕੇ ਦੇ ਛੇ ਵਜੇ ਤੱਕ ਤੁਹਾਨੂੰ ਬਿਜਲੀ ਦਾ ਬਿੱਲ ਵੱਧਦਾ ਆਇਆ ਕਰੂਗਾ ਜੇ ਪਾਣੀ ਦਾ ਐਂ ਆਉਣ ਲੱਗ ਗਿਆ।
ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ ਵਾਧਾ ਕਰੂਗਾ। ਪਾਣੀ ਤਾਂ ਆਉਂਦਾ ਭਾਜੀ, ਲੱਗੇ ਹੋਏ ਨੇ ਮੀਟਰ ਹੋਰ ਸ਼ਹਿਰਾਂ 'ਚ, ਆਪਣੇ ਪੰਜਾਬ 'ਚ ਬਹੁਤ ਘੱਟ ਨੇ, ਪਰ ਬਾਹਰ ਬਹੁਤ ਲੱ- ਪੰਜਾਬ 'ਚ ਵੀ ਲੱਗੇ ਹੋਏ ਨੇ, ਪਰ ਹਰਿਆਣੇ ਦੇ ਵਿੱਚ ਜਿਹੜੇ ਐਨ ਸੀ ਆਰ ਦੇ ਅੰਡਰ ਆਉਂਦੇ ਨੇ ਉੱਥੇ ਮੀਟਰ ਲੱਗੇ ਹੋਏ ਨੇ ਪਾਣੀ ਵਾਲੇ, ਉਹਦੇ ਵਿੱਚ ਤੁਹਾਡਾ ਬਿੱਲ ਆਉਂਦਾ ਬਕਾਇਦਾ ਵੀ ਤੁਹਾਡੇ ਇੰਨੇ ਲੀਟਰ ਪਾਣੀ ਖਰਚ ਕੀਤਾ ਤਾਂ ਇੰਨਾ ਬਿੱਲ ਆ ਗਿਆ।
ਹਾਂ ਹਾਂ, ਪੰਜਾਬ 'ਚ ਘੱਟ ਨੇ। ਹੂੰ ਹੂੰ ਹੂੰ
ਪਰ ਪੰਜਾਬ ਦਾ ਪੰਜ ਪਾਣੀਆਂ ਦੀ ਧਰਤੀ ਆ। ਹੁਣ ਬਹੁਤ ਸਾਰੇ ਮੈਂ ਤਾਂ ਵਿਦਵਾਨਾਂ ਤੇ ਆਏ ਜਿਹੜੇ ਫੇਸਬੁੱਕ ਤੇ ਕਮੈਂਟ ਕਮੈਂਟ ਕਰਦੇ ਹੁੰਦੇ ਨੇ ਵੀ ਪੰਜਾਬ ਨੂੰ ਕੁਛ ਨਹੀਂ ਹੁੰਦਾ, ਕਿਵੇਂ ਨਹੀਂ ਹੁੰਦਾ। ਹੁਣ ਸਾਡੇ ਪਿੰਡ ਕੋਲ ਦੀ ਗੰਦਾ ਨਾਲਾ ਲੰਘਦਾ, ਗੰਦੇ ਨਾਲੇ ਦੇ ਵਿੱਚ ਪਹਿਲਾਂ ਜਿੰਨਾ ਲੈਵਲ ਹੁੰਦਾ ਸੀ ਇਹ ਤੋਂ ਵੱਧ ਗਿਆ, ਕਿਉਂਕਿ ਹੁਣ ਇੰਡਸਟਰੀ ਨੇ ਆਉਣਾ, ਇੰਡਸਟਰੀ ਆਊਗੀ, ਲੋਕਾਂ ਨੂੰ ਰੁਜ਼ਗਾਰ ਦੇਣਾ, ਫਿਰ ਸਰਕਾਰ ਦਾ ਗਲ ਫੜ ਲੈਂਦੇ ਵੀ ਸਾਨੂੰ ਰੁਜ਼ਗਾਰ ਦਿਓ।
ਹੂੰ ਹੂੰ
ਹੁਣ ਸਰਕਾਰ ਨੇ ਰੁਜ਼ਗਾਰ ਦੇਣ ਖਾਤਰ ਇੰਡਸਟਰੀ ਲਾਤੀ ਤਾਂ ਉਹਦਾ ਪਾਣੀ ਨਿਕਲਦਾ ਗੰਦਾ।
ਹੂੰ ਹੂੰ ਹੂੰ
ਹੁਣ ਉਹ ਪਾਣੀ ਬਹੂਗਾ ਵੀ ਉੱਥੋਂ ਦੀ, ਉਹ ਪਾਣੀ ਕਿੱਥੋਂ ਲੈਂਦੇ ਨੇ? ਧਰਤੀ ਹੇਠੋਂ ਹੀ ਚੱਕਦੇ ਨੇ ਕਿਤੇ ਨਾ ਕਿਤੇ। ਤੇ ਉਹ ਗੰਦਾ ਹੁਣ ਪੰਜਾਬ ਦੇ ਵਿੱਚ ਪਾਣੀ ਨਹੀਂ ਖਤਮ ਹੁੰਦਾ, ਪੰਜਾਬ ਪਾਣੀ ਤਾਂ ਇੱਦਾਂ ਹੀ ਰਹੂਗਾ, ਪਰ ਗੱਲ ਆ ਵੀ ਉਹ ਗੰਦਲਾ ਹੋ ਗਿਆ, ਤੁਹਾਡੇ ਪੀਣ ਯੋਗ ਨਹੀਂ ਰਹੂ, ਤੁਹਾਡੀਆਂ ਫਸਲਾਂ ਨੂੰ ਦੇਣ ਯੋਗ ਨਹੀਂ ਰਹੂ।
ਹੂੰ।